ਸ਼੍ਰੀ ਅਕਾਲ ਮੈਮ, ਇਮਰੋਜ਼ ਦੀ ਰਿਪੋਰਟ ਕਾਰਡ ਦੱਸੋ।
ਇਮਰੋਜ਼ ਦੇ ਨੰਬਰ ਬਹੁਤ ਘੱਟ ਆਏ ਆ ਐਤਕੀ।
ਠੀਕ ਹੈ।
ਘੱਟ ਆਏ ਆ?
ਹਾਂਜੀ ਹਾਂਜੀ, ਬਹੁਤ ਸ਼ੈਤਾਨ ਆ ਇਹ।
ਹਾਂਜੀ, ਉਲਾਮਾ ਹੀ ਦੇਣ ਆਈ ਆ ਮਾਂ।
ਮੈਂ ਵੀ ਤੁਹਾਨੂੰ ਇਹੋ ਗੱਲ ਕਹਿਣ ਆਈ ਸੀ ਕਿ ਫੋਨ ਨਹੀਂ ਇਹ ਛੱਡਦੇ, ਨਾ ਕਹਿਣਾ ਮੰਨਦੇ ਆ, ਨਾ ਖਾਣਾ ਖਾਂਦੇ ਆ, ਘਰ ਬਹਿੰਦੇ ਨਹੀਂ। ਜਿਹੜੇ ਬੱਚੇ ਬਾਹਰ ਹੁੰਦੇ ਉਹਨਾਂ ਨਾਲ ਗੁੱਡੀਆਂ ਲੁੱਟਣ ਗਲੀਆਂ 'ਚ ਤੁਰੇ ਫਿਰਦੇ ਆ ਤੇ ਬਹਿੰਦੇ ਬਿਲਕੁਲ ਨਹੀਂ ਆ ਘਰੇ, ਨਾ ਕਹਿਣਾ ਮੇਰਾ ਨਾ ਮੰਮੀ ਦਾ।
ਸੜੂ ਸੜੂ ਸਾਰਾ ਦਿਨ ਵਿਸ ਘੋਲਦੇ ਰਹਿੰਦੇ ਆ। ਕੋਈ ਚੀਜ਼ ਨਾ ਲੈ ਕੇ ਦਓ ਤੇ ਉੱਥੇ ਹੀ ਲਿਟਣ ਡਹਿ ਪੈਂਦੇ ਆ, ਨਾ ਕੋਈ ਅੱਗਾ ਵੇਂਹਦੇ ਨਾ ਪਿੱਛਾ ਕਿ ਲੋਕ ਵੇਖਣ ਡਏ ਆ।
ਬਿਲਕੁਲ ਵੀ ਬੱਚੇ ਇਹਨਾਂ ਨੂੰ ਮੈਨਰਸ ਨਹੀਂ ਹੈਗੇ। ਓਏ ਦਾਦੂ ਨੀ ਦਾਦੀ।
ਕੱਛ ਚ ਵੜਦਾ ਜਾਂਦਾ ਹੁਣ।
ਚੱਪਲ ਲੈ ਕੇ ਤੇ ਮਾਰਨ ਪੈਂਦੇ ਆ ਅੱਗੋਂ।
ਆਪ ਜੀ ਤੋਂ ਡਰਦਾ।
ਤੇ ਮੈਂ ਤੁਹਾਨੂੰ ਇਹੋ ਸ਼ਿਕਾਇਤ ਲਾਉਣ ਆਈ ਹਾਂ ਇਹਨਾਂ ਦੀ ਵੀ ਇਹ ਬਹੁਤ ਜ਼ਿਆਦਾ ਨਾ ਖਰਾਬ ਹੁੰਦੇ ਜਾਂਦੇ ਤੇ ਥੋੜਾ ਇਹਨਾਂ ਦਾ ਖਿੱਚੋ ਇਹਨਾਂ ਦੇ ਕੰਨ।
ਹਾਂ।
ਪਾਸਵਰਡ ਬਸ ਇਹ ਵੇਖ ਲੈਂਦਾ ਜਦੋਂ ਅਸੀਂ ਖੋਲਦੇ ਆ, ਪਾਸਵਰਡ ਵੇਖ ਲੈਂਦਾ ਤੇ ਉਸ ਤੋਂ ਬਾਅਦ ਲੁਕ ਜਾਂਦਾ, ਕਦੀ ਕਿਤੇ ਲੈ ਕੇ, ਕਦੀ ਕਿਤੇ ਲੈ ਕੇ ਫੋਨ ਤੇ ਬਸ ਰੋਟੀ ਨਹੀਂ ਖਾਂਦੇ।
ਫਿਰ ਲੱਗਣਾ ਮੈਡਮ ਜੀ ਗੁੱਸਾ, ਭਾਵੇਂ ਮੈਨੂੰ ਜਿੰਨਾ ਮਰਜ਼ੀ ਘਰੋਂ ਚੁੱਪ ਕਰਕੇ ਲਿਆਈ ਆ, ਮੈਂ ਅਨਪੜ੍ਹ ਆ, ਪਰ ਆਹ ਦਿਮਾਗ ਮੈਨੂੰ ਵੀ ਰੱਬ ਨੇ ਦਿੱਤਾ ਵਾ। ਜਿੰਨਾ ਮਰਜ਼ੀ ਕਹਿ ਕੇ ਲਿਆਈ ਆ ਕਿ ਉੱਥੇ ਜਾ ਕੇ ਬੋਲਣਾ ਨਹੀਂ ਮੈਡਮ ਦੇ ਅੱਗੇ, ਪਰ ਮੈਂ ਗੱਲ ਕਰਨੋਂ ਬਗੈਰ ਰਹਿ ਨਹੀਂ ਸਕਦੀ। ਠੀਕ ਹੋ ਕਿ ਨਹੀਂ ਮੈਡਮ ਜੀ? ਵੇਖੋ, ਸਭ ਤੋਂ ਪਹਿਲਾਂ ਆਪ ਮੋਬਾਈਲ ਫੜਾਉਂਦੀਆਂ ਵਾ, ਮੁੜ ਕੇ ਗੱਲ ਬੁਰੀ ਲੱਗਣੀ ਆ ਕਿ ਮੈਂ ਗੱਲ ਬੁਰੀ ਕੀਤੀ ਆ। ਆਪ ਮੋਬਾਈਲ ਫੜਾਉਂਦੀਆਂ, ਉਰੇ ਪਰੇ ਜਾਣਗੀਆਂ, ਮੋਬਾਈਲ ਦੇ ਆਹਰੇ ਲਾ ਜਾਂਦੀਆਂ। ਫਿਰ ਨਿਆਣਿਆਂ ਨੂੰ ਆਦਤ ਹੀ ਪੈਣੀ ਆ ਮੋਬਾਈਲ ਦੀ। ਅਸੀਂ ਵੀ ਪੜ੍ਹੇ ਆ ਗਾਂਹ, ਅਸੀਂ ਵੀ ਇਹਨਾਂ ਦੇ ਹਸਬੈਂਡ ਨੂੰ, ਇਹਨੂੰ ਮੈਂ ਸਟੱਡੀ ਕਰਵਾਈ ਆ। ਅਸੀਂ ਕੀ ਗੱਲ ਮੋਬਾਈਲ ਫੜਾ ਛੱਡੇ? ਅਸੀਂ ਤੇ ਜੁੱਤੀ ਖਾਈ ਦੀ ਸੀ ਤੇ ਲਾਈਟਾਂ ਦੀਵੇ ਜਗਾ ਜਗਾ ਅਗਲੇ ਪੜ੍ਹੇ ਆ ਤੇ ਅੱਜ ਡਾਕਟਰ ਆ ਖਸਮ, ਕਮਾਈਆਂ ਕੀਤੀਆਂ ਵਾ।
ਬੀਬੀ ਚੁੱਪ ਕਰੋ, ਗੱਲ ਸੁਣੋ।
ਬੀਬੀ ਚੁੱਪ ਕਰੋ ਨਹੀਂ, ਬੀਬੀ ਨੇ ਨਹੀਂ ਚੁੱਪ ਕਰਨਾ। ਅਸੀਂ ਗੱਲ ਕਰਨੀ ਸਪਸ਼ਟ।
ਚਲ ਬਸ ਕਰੋ।
I'm wrong? Not? ਸੋ ਇਸ ਲਈ ਇਹਨੂੰ ਕਹੋ, ਇਹ ਡਾਂਟਿਆ ਕਰੇ, ਹੋਮਵਰਕ ਆਪੇ ਕਰਨਗੇ ਮੈਡਮ ਜੀ। ਮੁੜ ਕੇ ਸੱਸਾਂ ਬੁਰੀਆਂ ਲੱਗਣੀਆਂ, ਹੁਣ ਘਰ ਜਾ ਕੇ ਮੈਨੂੰ ਕਹੇਗੀ ਕਿ ਤੂੰ ਕਿਉਂ ਬੋਲੀ ਉੱਥੇ, but I'm not wrong.
ਚਲੋ ਠੀਕ ਹੈ ਮੈਡਮ, ਜਿਹੜੀ ਹੋ ਗਈ ਗਲਤੀ, ਹੁਣ ਹਟਾਉਣਾ ਤਾਂ ਹੈਗਾ ਹੈ ਨਾ ਫੋਨਾਂ ਤੋਂ।
ਫੋਨ ਤੋਂ ਹਟਾਓ, ਮੋਬਾਈਲ ਦੇ ਅੱਗੇ ਕਰਦੀਆਂ, ਆਦਤ ਪਾਈਆਂ ਗੰਦੀਆਂ, ਮੋਬਾਈਲ ਦੇ ਅੱਗੇ ਕਰਨਗੀਆਂ ਵੀ ਮੈਗੀਆਂ ਦੇ ਪਹਿਲਾਂ ਸਵਾਦ ਵਿਖਾਏ ਤੇ ਹੁਣ ਚਸਕਾ ਮੈਗੀ ਦਾ ਪੈ ਗਿਆ ਵਾ। ਪਹਿਲਾਂ ਸਵਾਦ ਨਾ ਵਿਖਾਓ, ਚੀਜ਼ਾਂ ਕਰਾਰੀਆਂ ਮਸਾਲੇਦਾਰ। ਇਹਨਾਂ ਨੂੰ ਮੈਂ 36 ਵਾਰੀ ਮਨ੍ਹਾ ਕੀਤਾ ਕਿ ਦੁੱਧ ਪਿਆਇਆ ਕਰ ਬਾਲਟੀ ਚੋਂ ਲੈ ਕੇ ਤੇ ਕਦੇ ਮੂੰਹ ਲਾਇਆ ਕਰ ਬਾਲਟੀਆਂ ਨੂੰ, ਕਿਤੇ ਸ਼ੇਰ ਬਣਨ, ਹੈਂ। ਪਹਿਲਾਂ ਮੈਗੀਆਂ, ਆਪ ਦਾ ਵੀ ਚਸਕਾ ਵਾ ਨਾ, ਤੇ ਨਿਆਣਿਆਂ ਦੇ ਬਹਾਨੇ ਫਿਰ ਮੈਗੀ ਗੈਸ ਦੇ ਹੁੰਦੀ ਰੋਜ਼ ਹੀ। ਤੇ ਮੁੜ ਕੇ ਆਖਣਾ ਦਾਦੀ ਬੋਲਦੀ ਆ। ਚੱਲ ਚੰਗਾ, ਮੈਂ ਆਪਣੀ ਗੱਲ ਕਰ ਲਈ ਆ, ਮੈਂ ਜੋ ਕਹਿਣਾ ਸੀ ਕਹਿਤਾ, ਹੁਣ ਭਾਵੇਂ ਆਪਦਾ ਲਹੂ ਸਾੜਦੀਆਂ ਰਹਿਣ। ਮੈਂ ਆਇਆ ਕਰੂੰਗੀ ਆਉਂਦੇ ਜਾਂਦੇ, ਮੈਂ ਜਾਣੀ ਆ ਤੇ ਮੈਂ ਆਉਂਦੇ ਜਾਂਦੇ ਮਿਲ ਕੇ ਜਾਇਆ ਕਰੂੰਗੀ ਮੈਡਮ ਜੀ। ਨਾਲੇ ਮੈਨੂੰ ਆਪਣਾ ਮੋਬਾਈਲ ਇੱਥੇ ਲਿਖ ਕੇ ਦਿਓ ਕਾਗਜ਼ ਤੇ, ਮੈਂ ਆਪੇ ਫੋਨ ਕਰਕੇ ਤੁਹਾਨੂੰ ਸਾਰੀ ਰਿਪੋਰਟ ਦੇ ਦਿਆ ਕਰੂੰਗੀ। ਮੈਂ ਆ ਕਰਦੀ ਰਿਪੋਰਟ ਕਾਰਡ। ਹਾਂ, ਆਹ ਵੇਖੋ, ਇਹਨੂੰ ਜੁੱਤੀਆਂ ਮਾਰਿਆ ਕਰੋ ਜਦੋਂ ਨਹੀਂ ਪੜ੍ਹਦੇ। ਹਾਂ, ਹੁਣ ਪਿੱਠ ਕਰਕੇ ਬਹਿ ਗਿਆ ਡਰਪੋਕ। ਉਧਰ ਵੇਖ, ਮੈਡਮ ਜੀ ਵੱਲ ਮੂੰਹ ਕਰ। ਨਹੀਂ, ਨੰਬਰ ਜੋ ਘੱਟ ਆਏ, ਪਤਾ ਸੀ ਨਾ ਕੀ ਕਰਤੂਤ ਘੋਲੀ ਹੋਣੀ ਆ ਪੇਪਰਾਂ 'ਚ, ਤੇ ਤਾਂ ਕਰਕੇ ਨੰਬਰ ਘੱਟ ਆਏ। ਹਾਂ, ਚੱਲ ਹੁਣ ਉੱਠੋ।